ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਦੁਪਹਿਰ ਦੇ 12 ਵੱਜ ਗਏ ਆ ਤੇ ਅੱਜ ਦਾ ਦਿਨ ਜਿਹੜਾ ਆਪਣੇ ਵਾਸਤੇ ਮਿੱਤਰੋ ਹੈ ਪੂਰੇ ਚੈਲੰਜ ਵਾਲਾ ਦਿਨ ਆਪਣੇ ਵਾਸਤੇ ਆਇਆ, ਕਿਉਂਕਿ ਨਾ ਅੱਜ ਬੁਖਾਰ ਵੀ ਹੈ ਸਰੀਰ ਦੇ ਵਿੱਚ ਤੇ ਗਲ ਵੀ ਦੁਖਦਾ ਬਹੁਤ ਜ਼ਿਆਦਾ, ਕਿਉਂ ਮੌਸਮ ਚੇਂਜ ਹੋ ਰਿਹਾ ਨਾ। ਜਦੋਂ ਮੌਸਮ ਚੇਂਜ ਹੁੰਦਾ ਹੈ, ਕਹਿੰਦੇ ਸਿਆਣੇ ਕਹਿੰਦੇ ਹੁੰਦੇ ਆ ਵੀ ਠੰਡ ਜਾਂ ਆਉਂਦੀ ਲੱਗਦੀ ਆ ਜਾਂ ਫਿਰ ਜਾਂਦੀ ਲੱਗਦੀ ਆ। ਮੈਨੂੰ ਲੱਗਦਾ ਮੈਨੂੰ ਠੰਡ ਆਉਂਦੀ ਆਉਂਦੀ ਲੱਗ ਗਈ ਆ ਤੇ ਠੰਡ ਵੀ ਲੱਗਦੀ ਆ ਤੇ ਗਲਾ ਵੀ ਬਹੁਤ ਦੁਖਦਾ ਹੈ, ਥੋੜ੍ਹੀ ਬੁਖਾਰ ਦੀ ਰੜਕ ਵੀ ਹੈਗੀ ਆ ਤੇ ਸਾਹਮਣੇ ਸਾਰਾ ਦਿਨ ਵੀ ਐਡਾ ਵੱਡਾ ਪਿਆ ਤੇ ਦਿਨ ਵੀ ਸ਼ਨੀਵਾਰ ਦਾ, ਕੰਮ ਵੀ ਬਹੁਤ ਕਰਨੇ ਨੇ। ਤੇ ਹੁਣ ਦੇਖਦੇ ਹਾਂ ਕਿੱਦਾਂ ਦਾ ਆਪਣਾ ਦਿਨ ਰਹਿੰਦਾ। ਸਾਰੇ ਚੈਲੰਜ ਜਿਹੜੇ ਕੰਮ ਦੇ ਹੋਣਗੇ ਅੱਜ ਆਪਾਂ ਕਿੱਦਾਂ ਸਾਰੇ ਪੂਰੇ ਕਰਦੇ ਹਾਂ, ਆਪਾਂ ਤੁਹਾਡੇ ਅੱਗੇ ਸਾਰਾ ਦਾ ਸਾਰਾ ਵਲੌਗ ਮਿੱਤਰੋ ਸ਼ੇਅਰ ਕਰਾਂਗੇ। ਗਲੇ ਵਾਸਤੇ ਮਿੱਤਰੋ ਘਰੇ ਬਣਾਈ ਆ ਸਿਮਰ ਨੇ ਚਾਹ ਬਣਾਈ ਆ। ਚਾਹ ਕਾਹਦੀ ਆ? ਇਹ ਤਾਂ ਨਿਰੀ ਦਵਾਈ ਓ ਹੈ। ਸਾਰੀਆਂ ਜੜੀਆਂ ਬੂਟੀਆਂ, ਲੌਂਗ, ਇਲਾਇਚੀਆਂ, ਸੌਂਫ, ਜਵੈਣ, ਜੋ ਵੀ ਨਾ ਆਪਣੇ ਘਰੇ ਹੁੰਦਾ ਨਿੱਕਾ ਮੋਟਾ ਸਮਾਨ ਕਿਚਨ ਦੇ ਵਿੱਚ, ਉਹ ਸਾਰੇ ਹੀ ਪਤਾ ਤੇ ਲਪਟਾਂ ਪੂਰੀਆਂ ਆਉਣੀਆਂ ਇਹਦੇ ਵਿੱਚੋਂ। ਤੇ ਮੈਂ ਤੁਹਾਨੂੰ ਦੱਸਦਾ ਘੁੱਟ ਭਰ ਕੇ ਵੀ ਕਿੱਦਾਂ ਟੇਸਟ ਆਉਂਦਾ ਇਹਦਾ। ਆਹ ਚਾਹ ਘੱਟ, ਕਾਹਵਾ ਨਹੀਂ ਹੁੰਦਾ ਕਾਹਵਾ, ਉਹ ਚੀਜ਼ ਵੱਧ ਹੈ। ਸਿਮਰ ਹੋਰ ਲੈ ਆਵਾਂ, ਲੱਗਦਾ ਬਹੁਤ ਥੋੜੀ ਬਣੀ ਇਹਦਾ।
ਇਹ ਇੰਨੀ ਕੁ ਹੁੰਦੀ ਹੈ ਜੀ, ਥੋੜੀ ਜਿਹੀ ਹੁੰਦੀ ਹੈ, ਇੰਨੀ ਕੁ ਵਧੀਆ ਹੁੰਦੀ ਹੈ ਜੀ। ਬਾਕੀ ਚਾਹ ਮੈਂ ਤੁਹਾਨੂੰ ਬਾਅਦ ਚ ਬਣਾ ਦੂੰ, ਇਹ ਤਾਂ ਦਵਾਈ ਦੀ ਟੈਪ ਬਣਾਈ ਹੈ ਜੀ ਮੈਂ।
ਠੀਕ ਹੋ ਗਿਆ।
ਹਾਂਜੀ।
ਤੁਹਾਨੂੰ ਮੇਰੀ ਆਵਾਜ਼ ਹੀ ਲੱਗਦੀ ਨੇ ਮਿੱਤਰੋ, ਹੁਣ ਜਿਵੇਂ ਬੈਠੀ ਬੈਠੀ ਆਵਾਜ਼ ਲੱਗਦੀ ਏਦਾਂ। ਹੁਣ ਚਾਹ ਪੀ ਕੇ ਜਿਹੜੇ ਹੁਣ ਗਾਹਾਂ ਸਾਰਾ ਦਿਨ ਬੋਲਣਾ ਹੈ, ਹੁਣ ਫੇਰ ਸਹੀ ਆਊਗੀ, ਕਿਉਂਕਿ ਸਾਰਾ ਦਿਨ ਸਾਰਾ ਦਿਨ ਬੋਲਣਾ ਹੈ ਨਾ। ਤੁਸੀਂ ਅੱਜ ਮੇਰੇ ਕੋਲ ਨਹੀਂ ਆਉਣਾ, ਠੀਕ ਹੈ? ਤੁਹਾਨੂੰ ਵੀ ਖੰਘ ਹੋ ਜਾਣੀ ਫਿਰ। ਹੈ ਬੇਨਤੀ ਹੈ, ਤੁਹਾਡਾ ਪੁੱਤ ਗਲਾ ਦੁਖਣ ਲੱਗ ਜਾਣਾ ਫਿਰ ਬਾਅਦ ਚ ਫਿਰ। ਹੈ ਚਿੜੀ ਜੀ ਆ ਗਿਆ, ਆ ਦੇਖੋ ਪਾਸਤੇ ਨਾਲ ਖੇਡਦਾ ਮੈਂ ਤੁਹਾਡਾ। ਇਹ ਛੱਡਦਾ ਨਹੀਂ ਕਿ ਮਰਜ਼ੀ ਕੱਢ ਲਿਆਉਂਦਾ ਪਾਸਤੇ ਦੇ ਪੀਸ ਆਪਣਾ, ਇਹ ਨਾਲ ਖੇਲੀ ਜਾਂਦੇ ਫਿਰ ਇਹ, ਹਨਾ? ਹਨਾ ਬੇਨਤੀ? ਹੋਰ ਸ਼ਾਨ ਸੇ ਕੀ ਹਾਲ ਚਾਲ ਹੈ ਪੁੱਤਰ ਫਿਰ?
ਬਸ ਸਹੀ ਹੈ।
ਬਸ ਠੀਕ ਹੋ ਗਿਆ। ਸ਼ਾਨ ਦੀ ਚੈਨੀ ਦੇਖੋ ਮਿੱਤਰੋ,
ਅੰਦਰ ਪਾ ਲਓ ਇਹਨੂੰ ਤਾਂ।
ਸਿਰ ਤੇ ਕੁਛ ਸ਼ਾਨ ਨੇ ਸਿਰ ਪਾ ਕੇ ਆਪਣਾ ਸੈੱਟ ਕਰ ਲਿਆ ਤੇ ਸਿਰ ਤੇ ਰੁਮਾਲ ਸਜਾ ਕੇ, ਮੈਂ ਕਹਿੰਦਾ ਪੱਗ ਬੰਨ ਲੈ ਸ਼ਾਨ ਸੇ,
ਪੱਗ ਬੰਨ੍ਹਦੇ ਆ, ਪੱਗ ਫਿਰ ਨਹਾ ਕੇ ਸੋਹਣੀ ਲੱਗਦੀ ਆ।
ਨਾ ਕੇ ਬਾਅਦ ਬਣਾਂਗੇ। ਠੀਕ ਹੋ ਗਿਆ, ਪਾ ਵੀ ਸਹੀ ਹੈ, ਸਿਰ ਤੇ ਢੱਕ ਕੇ ਰੱਖਿਆ ਹਨਾ। Very good. ਦੁਪਹਿਰ ਦੀ ਰੋਟੀ ਮਿੱਤਰੋ ਆਪਣੇ ਘਰੇ ਬਣਨ ਲੱਗੀ ਆ। ਤੇ ਮੈਂ ਕੀ ਬਣਾਇਆ ਵੱਲ ਖਾਣ ਨੂੰ ਅੱਜ?
ਅੱਜ ਮੈਂ ਹਲਕੀ ਦਾਲ, ਮੂੰਗੀ ਮਸਰੀ ਦਾਲ ਬਣਾਈ ਹੈ ਜੀ।
ਲੈ ਵੀ ਸਹੀ ਗੱਲ ਹੈ, ਬੀਬੀਆਂ ਬਹੁਤ ਫਿਕਰ ਕਰਦੀਆਂ ਬੰਦਿਆਂ ਦਾ ਤੇ ਬੰਦਿਆਂ ਦੇ ਫਰਜ਼ ਬਣਦਾ ਫਿਕਰ ਕਰਨ ਦਾ, ਠੀਕ ਨੀ? ਤੇ ਇਹਨੂੰ ਪਤਾ ਲੱਗਿਆ ਵੀ ਕੱਲ੍ਹ ਦੇ ਢਿੱਲਾ ਮਿੱਠਾ, ਅੱਜ ਘਰ ਖਾਣ ਵਾਸਤੇ ਅੱਜ ਆਪਣੇ ਜੀ ਮੂੰਗੀ ਜੀ ਦੀ ਦਾਲ ਬਣਾਈ ਹੈ।
ਮੂੰਗੀ ਮਸਰੀ।
ਮੂੰਗੀ ਜੀ ਦੇ ਨਾਲ ਮਸਰੀ ਜੀ ਦੀ ਦਾਲ ਬਣਾਈ ਆ, ਹਲਕੀ ਦਾਲ।
ਹਾਂਜੀ। ਹਾਂਜੀ, ਹਲਕੀ ਦਾਲ।
ਬਸ ਠੀਕ ਹੋ ਗਿਆ। ਮੈਂ ਬੋਲਣ ਲੱਗੀ ਵੀ ਇਦਾਂ ਹੁੰਦਾ ਹੈ, ਮੰਨ ਲਾ ਵੀ ਨਾ ਗਲੇ 'ਚ ਪ੍ਰੋਬਲਮ ਨਹੀਂ ਹੁੰਦੀ, ਗਲ ਬੋਲ ਵੀ ਨਹੀਂ ਸਹੀ ਤਰੀਕੇ ਨਾਲ। ਮੈਂ ਸਮਝ ਭਾਵੇਂ ਹਲਕੇ ਚਲੋ ਚੌਲ ਬਣਾ ਥੋੜੇ, ਹਨਾ?
ਹਾਂਜੀ, ਚੌਲ ਵੀ ਬਣਾਉਂਗੀ ਨਾਲ।
ਅੱਜ ਆਪਾਂ ਚੌਲ ਹੀ ਖਾਵਾਂਗੇ, ਪਰ ਨਾਲੇ ਕਹਿੰਦੇ ਨਹੀਂ ਚੌਲਾਂ 'ਚ ਬੈਂਕ ਹੁੰਦੀ ਹੈ,
ਹਾਂਜੀ, ਹੁੰਦੀ ਤਾਂ ਹੈਗੀ ਹੈ, ਪਰ ਪਾਣੀ ਕੱਢ ਕੇ ਬਣਾਵਾਂਗੇ ਤੇ ਵਿੱਚ ਕਾਲੀ ਮਿਰਚ ਪਾ ਲਾਂਗੇ ਜੀ।
ਫੇਰ ਸਹੀ ਹੋਊਗਾ ਹੈਂ।
ਹਾਂਜੀ, ਫਿਰ ਸਹੀ ਵੀ ਹੁੰਦੇ ਆ। ਬਾਕੀ ਗਲਾ ਹੀ ਥੋੜਾ ਜਿਹਾ ਖਰਾਬ ਹੈ, ਉਂਝ ਤਾਂ ਸਹੀ ਹੈ ਨਾ, ਥੋੜਾ ਖਰਾਬ ਹੈ ਨਾ।
ਹਾਂ ਥੋੜਾ ਖਰਾਬ ਹੈ, ਹਾਂ
ਹਾਂਜੀ ਹਾਂ, ਨਹੀਂ ਕੋਈ ਗੱਲ ਨਹੀਂ ਜੀ, ਥੋੜੀ ਕਾਲੀ ਮਿਰਚ ਪਾ ਲਵਾਂਗੇ ਵਿੱਚ।
ਠੀਕ ਹੋ ਗਿਆ। ਚਲੇ ਬਣਾ ਲਈ, ਠੀਕ ਹੈ, ਥੋੜੇ ਚੌਲ ਬਣਾ ਲਈ, ਰੋਟੀ ਪਾਣੀ ਬਣਾ ਕੇ ਰੱਖੀ।
ਠੀਕ ਹੈ ਜੀ। ਓਕੇ।
ਮੈਂ ਤੇਰੇ ਸ਼ੌਪ ਤੇ ਜਾ ਕੇ ਸਮਾਨ ਸਮੂਨ ਦੇਖ ਕੇ ਇੱਕ ਵਾਰੀ ਵੀ ਕਿਹੜਾ ਲਿਆਉਣੇ ਸੈੱਟ ਕਰਕੇ ਰੱਖ ਕੇ ਇੱਕ ਵਾਰ ਆਪਣਾ ਦਿਨ ਦਾ ਕੰਮ ਹੈ ਥੋੜਾ ਆਪਾਂ ਸੈੱਟ ਕਰਦੇ ਇੱਕ ਵਾਰੀ, ਉਸ ਤੋਂ ਬਾਅਦ ਫਿਰ ਦਵਾਈ ਦੂਈ ਲੈ ਕੇ ਨਾ ਫਿਰ ਸੋਵਾਂਗੇ, 2 ਘੰਟੇ ਰੈਸਟ ਕਰਾਂਗੇ, ਫਿਰ ਸ਼ਾਮ ਨੂੰ ਫਿਰ ਕੰਮ ਤੇ ਚੱਲਾਂਗੇ ਆਪਾਂ, ਠੀਕ ਹੈ ਨੀ?
ਓਕੇ ਜੀ। ਹੂੰ।
ਮੈਂ ਇੱਕ ਸ਼ੌਪ ਤੇ ਗੇੜਾ ਗੂੜਾ ਮਾਰ ਕੇ ਜਾ ਕੇ ਤੇ ਬਣਾ ਲਓ ਆਪਣਾ।
ਓਕੇ। ਓਕੇ ਜੀ। ਠੀਕ।
ਸਾਡੀ 35 ਦੇਖੋ ਤੁਸੀਂ ਯਾਰ, ਸਾਡੀ ਪੈਂਤੀ ਦੇਖੋ ਤੁਸੀਂ, ਸਾਡੀ ਪੈਂਤੀ ਦੇਖੋ ਨਾ ਪੈਂਤੀ ਬਈ, ਹਨਾ ਪੈਂਤੀ ਬਈ, ਆ ਦੇਖੋ ਬਹੁਤ ਬਾਹਰ ਆਉਂਦਾ ਸਾਡਾ ਪੈਂਤੂ, ਹਨਾ ਬਈ। ਆ ਦੇਖ ਸਿਰ ਤੇ ਹੱਥ ਮਾਰੀ ਜਾਓ, ਐਨ ਸ਼ਾਂਤ ਹੋ ਕੇ ਬਹਿ ਜਾਂਦਾ ਹਨਾ ਪੈਂਤੀ। ਯਾਰ ਕਿਸਮਤ ਦੀ ਨਾ ਗੱਲ ਹੁੰਦੀ ਹੈ, ਕਰਮਾਂ ਦੀ ਗੱਲ ਹੁੰਦੀ ਆ। ਆਪਣਾ ਨਾ ਇੱਕ ਹੋਰ ਚੈਨਲ ਹੈ ਆਪਣਾ YouTube ਉੱਤੇ, ਲਾ ਕਾਲਾ ਬਰੀਜ਼ੈਲਾ ਰੋਮਾ, ਜਿਹੜੀ ਆਪਣੇ ਪੀਜ਼ੇ ਦੀ ਆਪਣੀ ਸਾਰੀ ਆਪਣਾ ਵੀਡੀਓ ਬਣਾਉਂਦੇ, ਉਹ ਵਾਲਾ ਚੈਨਲ ਹੈ ਆਪਣਾ। ਉਹਦੇ ਉੱਤੇ ਮੈਂ ਪਹਿਲਾ ਵਲੌਗ ਅਪਲੋਡ ਕੀਤਾ ਸੀਗਾ ਆਪਣਾ ਇਟਾਲੀਅਨ ਦੇ ਵਿੱਚ। ਨਹੀਂ ਜਿੰਨੇ ਆਪਾਂ ਵਲੌਗ ਬਣਾਉਂਦੇ ਸਾਰੇ ਪੰਜਾਬੀ ਦੇ ਵਿੱਚ ਬਣਾਉਂਦੇ ਆ। ਉਹਦੇ ਉੱਤੇ ਪਹਿਲਾ ਵਲੌਗ ਬਣਾਇਆ ਇਟਾਲੀਅਨ ਦੇ ਵਿੱਚ, ਤੇ ਉਹਦੇ ਵਿੱਚ ਵੀ ਸਭ ਤੋਂ ਪਹਿਲਾਂ ਜਿਹੜਾ ਬੰਦਾ ਵਲੌਗ ਦੇ ਵਿੱਚ ਆਇਆ ਸਾਡਾ ਪੈਂਥਰ ਸਿੰਘ ਆਇਆ, ਹਨਾ। ਇਹ ਸਾਰੀ ਕਰਮਾਂ ਦੀ ਗੱਲ ਹੁੰਦੀ ਹੈ ਪੈਂਤੀ, ਹਨਾ ਹਨਾ। ਲੇਖ ਕਹਿੰਦਾ ਲੇਖ ਸਾਡੇ ਲਿਖੇ ਰੱਬ ਨੇ ਪੱਕੀ ਪੈਨਸਲ ਨਾਲ, ਉਹ ਗੱਲ ਹੈਗੀ ਉਹ ਪੈਂਥਰ ਜਿਹੜੇ ਲੇਖ ਆਏ ਰੱਬ ਨੇ ਪੱਕੀ ਪੈਨਸਲ ਨਾਲ ਗੂੜੇ ਕਰਕੇ ਲਿਖੇ ਹੋਏ ਹਨ ਵੀ ਤੈਂ ਨਾਗਰ ਇਹਦੇ ਨਾਲ ਹੀ ਰਹਿਣਾ, ਹਨਾ ਬਾਈ, ਨਾਲ ਹੀ ਰਹਿਣਾ, ਹਨਾ ਪੁੱਤੀ। ਲਓ ਵੀ ਆਪਾਂ ਚੱਲਦੇ ਸ਼ਾਪ ਤੇ, ਤੇ ਤੁਸੀਂ ਪੁੱਤਰ ਨਹਾ ਧੋ ਕੇ ਆਪਣਾ ਰੈਡੀ ਹੋਏ, ਠੀਕ ਹੈ?
ਹਾਂਜੀ।
ਠੀਕ ਹੈ, ਸਕੂਲ ਦਾ ਕੰਮ ਜਿਹੜਾ ਕਰਨਾ ਉਹ ਵੀ ਪੁੱਤ ਆਪਣੇ ਕਰਨੀ ਹੈ ਆਪਣਾ ਸਾਰਾ ਹੀ, ਠੀਕ ਹੈ।
ਹਾਂਜੀ।
ਤੇ ਪਹਿਲਾਂ ਸਭ ਤੋਂ ਪਹਿਲਾਂ ਆਉਣਾ ਆਪਣਾ, ਨਹਾ ਕੇ ਰੈਡੀ ਹੋ ਜਾ, ਸਕੂਲ ਦਾ ਕੰਮ ਕਰ, ਠੀਕ ਹੈ। ਤੇ ਆਪਾਂ ਚੱਲਦੇ। ਓਕੇ ਸ਼ਮਾ, ਮਿਲਦੇ ਹਾਂ, ਠੀਕ ਹੈ। ਲਓ ਮਿੱਤਰੋ ਆਪਾਂ ਚੱਲਦੇ ਸਮਾਨ ਜਾ ਕੇ ਲੈ ਕੇ ਆਉਂਦੇ ਆਪਣਾ।
ਓਕੇ ਜੀ।
ਉਹ ਬਾਹਰ ਦਾ ਮੌਸਮ ਦਿਖਾਉਣਾ ਥੋੜਾ ਜਿਹਾ ਕਿੰਨਾ ਵਧੀਆ ਮੌਸਮ ਬਾਹਰ ਦਾ, ਬਹੁਤ ਸੋਹਣਾ ਹੈ। ਧੁੱਪ ਲੱਗੀ ਵੀ ਹੈ, ਬਹੁਤ ਸੋਹਣੀ ਧੁੱਪ ਹੈ, ਜਿਹੜੀ ਚੜ੍ਹਦੇ ਸਿਆਲੀ ਧੁੱਪ ਹੁੰਦੀ ਹੈ ਨਾ, ਉਹ ਵਾਲੀ ਧੁੱਪ ਹੈ। ਇੱਥੋਂ ਦੇਖੋ ਤੁਸੀਂ ਮਿੱਤਰੋ ਆ ਗਈ, ਆ ਗਈ। ਮੈਂ ਕਹਿੰਦਾ ਜੇ ਨਾ ਜਾਣ ਤੋਂ ਪਹਿਲਾਂ 10 ਕੁ ਮਿੰਟ ਇੱਥੇ ਬਹਿ ਜਾਈਏ, ਇੱਥੇ ਬੈਠ ਕੇ ਧੁੱਪ ਸੇਕੀ ਜਾਵੇ ਤਾਂ ਗੱਲਾਂ ਬਾਤਾਂ ਹੋ ਰਿਹਾ, ਵਿਟਾਮਿਨ ਡੀ ਐਨ ਪੂਰਾ ਫੁੱਲ ਹੋ ਜਾਵੇ ਐਨ ਜਿੰਨਾ ਚਾਹੀਦਾ ਹੁੰਦਾ ਹੁੰਦਾ ਆਪਾਂ ਨੂੰ। ਪਰ ਮੌਸਮ ਧੁੱਪੇ ਬੈਠੇ ਗਰਮੀ ਵੀ ਆਉਂਦੀ ਆ, ਇਦਾਂ ਦੀ ਗੱਲ ਨਹੀਂ ਹੈਗੀ, ਪਰ ਧੁੱਪ ਸੋਹਣੀ ਬਹੁਤ ਲੱਗਦੀ ਹੈ। ਪਰ ਆਪਾਂ ਹੁਣ ਚੱਲਦੇ ਹਾਂ, ਆਪਣੇ ਕੋਲ ਇੰਨਾ ਟਾਈਮ ਕਿੱਥੇ ਆ ਵੀ ਬੈਠ ਕੇ ਧੁੱਪ ਸੇਕਣ ਵਾਲਾ। ਆਪਾਂ ਜਾ ਕੇ ਆਪਣੀ ਸ਼ਾਪ ਤੇ ਸਮਾਨ ਸਾਰਾ ਜਾ ਕੇ ਲੈ ਕੇ ਆਓ, ਤਿਆਰੀ ਕਰਦੇ ਹਾਂ। ਸ਼ਨੀਵਾਰ ਹੈ ਤੇ ਸ਼ਨੀਵਾਰ ਆਪਣਾ ਕੰਮ ਕਰਦਾ ਮਿੱਤਰੋ ਪੂਰਾ ਤਾੜ ਹੁੰਦਾ ਹੈ ਨਾ। ਮੰਨ ਲਾ ਵੀ ਸ਼ਨੀਵਾਰ ਦਾ ਇਦਾਂ ਹੁੰਦਾ ਵੀ ਮੈਚ ਨਹੀਂ ਪੈਣਾ ਹੁੰਦਾ, ਮੈਚ ਉਹ ਕੰਮ ਹੁੰਦਾ, ਕਿਉਂਕਿ ਇੱਕ ਤਾਂ ਹੁੰਦਾ ਵੀ ਸ਼ਾਪ ਜਿਹੜੀ ਸਵੇਰ ਤੇ ਸ਼ਾਮ ਤੱਕ ਖੁੱਲਦੀ ਆ, ਵੀ ਸੁਬਾਹ 8 ਵਜੇ ਆਪਾਂ ਓਪਨ ਕਰਤੀ ਆ ਤੇ ਸ਼ਾਮ ਤੱਕ ਆਪਣੀ ਦੁਕਾਨ ਖੁੱਲ੍ਹੀ ਰਹਿਣੀ ਹੈ। ਉਹ 'ਚ ਫਿਰ ਇਦਾਂ ਹੁੰਦਾ ਵੀ ਆਪਣੇ ਕਸਟਮਰ ਆਈ ਜਾਂਦੇ ਆ, ਸਮਾਨ ਲੈ ਕੇ ਜਾਈ ਜਾਂਦੇ ਆ। ਸਾਡਾ ਟਾਈਮ ਪੀਰੀਅਡ ਬਹੁਤ ਛੋਟਾ ਹੈ, 7 ਵਜੇ ਤੋਂ ਲੈ ਕੇ 10, 10:30 ਵਜੇ, 3 3.5 ਘੰਟੇ ਹੁੰਦੇ ਆ। ਫਿਰ ਜਿੰਨੇ ਵੀ ਆਪਣੇ ਗਾਹਕਾਂ ਨੇ, ਕਸਟਮਰਸ ਨੇ ਆਉਣਾ, ਉਹ ਸਾਰਿਆਂ ਨੇ ਇੱਕੋ ਟਾਈਮ ਦੇ ਵਿੱਚ ਆਉਣਾ ਤੇ ਸਾਡੀ ਇਹ ਫੁੱਲ ਤਿਆਰੀ ਸਾਰਾ ਦਿਨ ਲੱਗ ਜਾਂਦਾ ਉਹ 3 ਘੰਟੇ ਕਵਰ ਕਰਨ ਵਾਸਤੇ। ਮੰਨ ਲਾ ਵੀ ਪੂਰਾ ਦਿਨ ਤਿਆਰੀ ਕਰੀਦੀ ਆ ਤੇ 3 ਘੰਟੇ ਵੀ ਸਾਡਾ ਪੂਰਾ ਸਾਰਾ ਸਮਾਨ ਲੱਗ ਜਾਂਦਾ। ਤੇ ਇਸ ਕਰਕੇ ਆਪਾਂ ਸ਼ਾਪ ਸ਼ਾਮ ਨੂੰ ਖੋਲ੍ਹਦੇ ਹਾਂ ਇਕੱਲੀ ਆਪਣੀ। ਕਿੱਦਾਂ ਹਰਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵਧੀਆ।
ਠੀਕ ਠਾਕ, Everything okay, good morning.
ਕੀ ਬਣਦਾ ਜੀ?
ਹੋਰ ਕੀ ਹਾਲ ਚਾਲ ਹੈ?
ਕਿੱਦਾਂ ਠੀਕ ਠਾਕ?
ਚੜ੍ਹਦੀ ਕਲਾ। Good morning, have a nice day.
ਵਧੀਆ ਵਧੀਆ। ਹਾਂ।
ਪਰਮਾਤਮਾ ਕਰੇ ਤੁਹਾਡਾ ਦਿਨ ਬੜਾ ਵਧੀਆ ਰਹੇ।
ਵਧੀਆ, ਅੱਜ ਦਿਨ ਵੈਸੇ ਹੀ ਵਧੀਆ ਸੀ।
ਹਾਂ ਗਰਮੀ ਹੁੰਦੀ, ਮੇਰਾ ਤਾਂ ਵੈਸੇ ਉਹ ਗਲ ਜਿਹਾ ਖਰਾਬ ਹੋਇਆ ਵਾ, ਤਾਂ ਕਰਕੇ ਮਾਸਕ ਲਾਉਣਾ ਪੈਣਾ ਸ਼ਾਮ ਨੂੰ, ਮਾਸਕ ਮੈਨੂੰ।
ਅੱਛਾ ਅੱਛਾ। ਅੱਛਾ ਜੀ।
ਤੂੰ ਵੀ ਮੇਰੇ ਥੋੜਾ ਨੇੜੇ ਘੱਟ ਆਓ ਮੇਰੇ। ਮੈਂ ਗੁਰਸ਼ਾਨ ਨੂੰ ਕਿਹਾ ਕਿ ਆਪਣੇ ਮੰਮਾ ਨੂੰ ਕਿਹਾ, ਮੈਂ ਕਿਹਾ ਥੋੜਾ ਥੋੜਾ ਦੂਰ ਹੋ ਮੇਰੇ ਤੋਂ, ਵੀ ਐਵੇਂ ਤੁਹਾਨੂੰ ਲੱਗਿਆ ਨਾ ਇੱਕ ਬੰਦਾ ਚੱਲ ਜਾਏ ਸਾਰੇ ਟੱਲੇ ਮਿੱਠੇ, ਫਿਰ ਔਖਾ ਹੋ ਜਾਂਦਾ ਕੰਮ ਕਰਨਾ।
ਹਾਂਜੀ ਹਾਂਜੀ ਹਾਂਜੀ।
ਬਣਾਤੀ ਇੰਪਾਸਤੋ?
ਹਾਂਜੀ, ਬਣਾਤੀ ਹੈ, ਬਸ ਆਹੀ ਰਹਿ ਗਿਆ।
ਬਸ ਠੀਕ ਹੈ, ਇੰਪਾਸਤੋ ਮੇਰੇ ਸਾਰੀ ਤਿਆਰ ਹੈ ਆਪਣੀ, ਤੇ ਆਪਾਂ ਬਸ ਸਮਾਨ ਜਾ ਕੇ ਲੈ ਕੇ ਆਉਣਾ ਗੱਲਾਂ। ਸਮਾਨ ਅੱਜ ਆਪਣੇ ਕਿਹੜਾ ਆਉਣਾ ਤੁਹਾਨੂੰ ਉਹ ਵੀ ਆਪਾਂ ਦਿਖਾ ਦਿੰਦੇ ਆ। ਆਹ ਵਾਲਾ ਸਮਾਨ ਆਉਣਾ ਆਪਣਾ ਅੱਜ, ਇਨਸਲਾਦਾ ਦਾ ਬਿਆੰਕਾ, ਆਂਡੇ ਆਉਣੇ ਆ, ਪਤਾ ਦੀ ਫਰੀਤੇ ਆਉਣੇ, ਚਪੋਲਾ ਪਿਆਜ਼ ਆਉਣੇ, ਬੂਫਲਾ, ਬਜ਼ੀਲੀਕੋ, ਪੋਮੋਦੋਰੋ, ਮਿਲਨਜ਼ਾਨੇ ਤੇ ਲੂਣ।
ਇਹ ਆਪਣਾ ਸਮਾਨ ਐਰੋਸਪੇਸ ਮਾਰਕੀਟ ਤੋਂ ਆਉਣਾ। ਇੱਕ ਆਪਾਂ ਨੇ ਮਿੱਤਰੋ ਸਾਈਟ ਬਣਾਈ ਹੈ ਆਪਣੀ ਲਾ ਕਾਲਾ ਬਰੀਸੈਲਾ, 10% ਸਕੁੰਤੋ ਲਾਈ ਹੈ ਜੇ ਕੋਈ ਬੰਦਾ 20 ਤੇ ਉੱਪਰ ਆਪਾਂ ਨੂੰ ਆਰਡਰ ਕਰਦਾ। ਤੇ ਇੱਧਰ ਹੈਗੇ ਇਹਦੇ QR code ਹੈਗੇ ਆਪਣੇ, ਇਹ ਤੋਂ ਸਕੈਨ ਕਰਕੇ ਮਤਲਬ ਆਪਾਂ ਆਰਡਰ ਕਰ ਸਕਦੇ ਹਾਂ, ਪੇਮੈਂਟ ਵੀ ਕਰ ਸਕਦੇ ਹਾਂ ਆਨਲਾਈਨ ਪੇਪਾਲ ਤੋਂ, ਗੂਗਲ ਤੋਂ, ਮਾਸਟਰਕਾਰਡ ਤੋਂ, ਵੀਜ਼ਾ ਕਾਰਡ ਤੋਂ ਆਨਲਾਈਨ ਪੇਮੈਂਟ ਵੀ ਹੈਗੀ ਆ। ਤੇ ਇਹਦੇ 'ਚ ਪਤਾ ਕੀ, ਇਹ 'ਚ ਕੀ ਸਹੂਲਤ ਦਿੱਤੀ ਆਪਾਂ ਨੇ, ਜੇ ਕਸਟਮਰ ਘਰ ਬੈਠੇ ਆਪਣਾ ਸਿਰਫ ਆਪਣੀ ਸੀਟ ਤੇ ਜਾਊਗਾ, ਉੱਥੇ ਜਾ ਕੇ ਆਪਾਂ ਨੂੰ ਜੋ ਸਾਰਾ ਸਮਾਨ ਆਪਣਾ ਸਾਰੇ ਦਾ ਸਾਰਾ ਮੈਨੂ ਆਪਾਂ ਉਹਦੇ ਐਡ ਕੀਤਾ ਹੋਇਆ, ਉੱਥੇ ਆਪਾਂ ਨੂੰ ਆਰਡਰ ਕਰ ਸਕਦਾ ਉਹ। ਤੇ ਜੇ ਕਿਸੇ ਨੇ ਲੈਣ ਵਾਸਤੇ ਵੀ ਆਉਣਾ, ਜਿੱਦਾਂ ਮੈਕ ਡਰਾਈਵ ਨਹੀਂ ਹੁੰਦਾ ਹੈਗਾ ਵੀ ਪਹਿਲਾਂ ਫੋਨ ਕਰ ਦੇਣਾ ਬਾਅਦ 'ਚ ਘੁੰਮ ਕੇ ਲੈ ਜਾਣਾ, ਉਹ ਵੀ ਸਿਸਟਮ ਇਹ ਵੀ ਆਪਾਂ ਨੇ ਅਵੇਲੇਬਲ ਕੀਤਾ ਹੋਇਆ ਵੀ ਕਸਟਮਰ ਨੇ ਆਉਣ ਤੋਂ ਪਹਿਲਾਂ ਆਪਾਂ ਨੂੰ ਸਾਰਾ ਸਮਾਨ ਇਹ ਤੋਂ ਆਰਡਰ ਕਰ ਦੇਣਾ, ਪੇਮੈਂਟ ਵੀ ਕਰ ਦੇਣੀ ਆ, ਤੇ ਆਪਾਂ ਨੇ ਗਾਹਕ ਨੂੰ ਦੁਕਾਨ ਦੇ ਅੰਦਰ ਨਹੀਂ ਐਂਟਰ ਹੋਣ ਦੇਣਾ। ਜਦੋਂ ਟਾਈਮ ਦਿੱਤਾ ਹੋਇਆ ਉਹ ਸਮਾਨ ਤਿਆਰ ਕਰਕੇ ਰੱਖਿਆ ਹੋਊਗਾ ਪਹਿਲਾਂ ਹੀ, ਬੇਸ਼ੱਕ ਗੱਡੀ ਦੇ ਵਿੱਚ ਖੜੂਗਾ, ਉੱਥੇ ਜਾ ਕੇ ਸਮਾਨ ਨੂੰ ਫੜਾਇਆ ਜਾਊਗਾ। ਮੰਨ ਲਓ ਵੀ ਆਪਾਂ ਇਹਨੂੰ ਰੱਖਾਂਗੇ ਨਾ ਇਹਦਾ ਨਾਗਰਾ ਡਰਾਈਵ, ਹਲੇ ਕੰਮ ਚੱਲਦਾ ਇਹਦੇ ਉੱਤੇ ਪ੍ਰੋਪਰ ਤੌਰ ਤੇ, ਜਦੋਂ ਚੱਲ ਗਿਆ ਉਦੋਂ ਆਪਾਂ ਤੁਹਾਨੂੰ ਵਲੌਗ ਬਣਾਵਾਂਗੇ, ਦਿਖਾਵਾਂਗੇ ਵੀ ਕਿੱਦਾਂ ਆਪਣਾ ਸਾਰਾ ਰਨ ਹੋ ਰਿਹਾ ਹੈ। ਪਰ ਆਹ ਵਾਲੀ ਚੀਜ਼ ਬਹੁਤ ਬੈਸਟ ਚੀਜ਼ ਹੈ ਜੀ। ਇਹ ਆਪਣੀ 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 ਵੈਬਸਾਈਟ ਹੋ ਗਈ ਆ ਲਾ ਕਲਾ ਬ੍ਰਿਸਲਾ ਪੀਜ਼ਾ ਦੀ, ਜਿਹਦੇ ਆਪਾਂ ਪ੍ਰੋਡਕਟ ਸਾਰੇ ਵੇਚਦੇ ਹਾਂ ਆਪਾਂ, ਤੇ ਹੌਲੀ ਹੌਲੀ ਆਪਾਂ ਆਪਣੀ ਐਪਲੀਕੇਸ਼ਨ ਵੀ ਤਿਆਰ ਕਰਾਂਗੇ ਆਪਾਂ। ਲਓ ਵੀ ਹੁਣ ਆਪਾਂ ਚੱਲਦੇ ਹਾਂ ਆਪਣਾ ਸਮਾਨ ਲੈਣ ਵਾਸਤੇ। ਚਲੋ ਵੀ ਚੱਲੀਏ, let's go. ਪਰ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ ਮਿੱਤਰੋ, ਗਲੇ ਵਾਸਤੇ ਬੈਸਟ ਹੈ ਫਰੈਸ਼ ਮਿੰਟਸ, ਇਹਦੇ ਨਾਲ ਗਲੇ ਦੀ ਖਾਜ ਸਹੀ ਹੋ ਜਾਂਦੀ ਹੈ। ਸਿੰਪਲ ਖੋਲ ਕੇ ਲਓ। ਨਾ ਬੰਦਾ ਬਿਮਾਰ ਹੁੰਦਾ ਇੱਕ ਵਾਰ ਉੱਠਣਾ ਔਖਾ ਲੱਗਦਾ ਬੰਦੇ ਨੂੰ ਵੀ ਹਾਂ ਜਰਾ ਮੈਂ ਢਿੱਲਾ ਮਿੱਠਾ ਇਦਾਂ ਹੋ ਗਿਆ ਇਦਾਂ ਹੋ ਗਿਆ, ਪਰ ਇਹ ਬੰਦਾ ਘਰੋਂ ਬਾਹਰ ਨਿਕਲਦਾ ਹੈ ਆਪਣੇ ਮਤਲਬ ਮਾਈਂਡ ਨੂੰ ਥੋੜ੍ਹਾ ਸਟਰੋਂਗ ਕਰਕੇ ਵੀ ਹਾਂ ਇਹਦਾ ਕੰਮ ਤਾਂ ਕਰਨੇ ਹੀ ਕਰਨੇ ਹੁੰਦੇ ਆ, ਉਦੋਂ ਫਿਰ ਨਾ ਸਰੀਰ ਦੇ ਵਿੱਚ ਇੱਕ ਆਟੋਮੈਟਿਕ ਤੌਰ ਤੇ ਇੱਕ ਵੱਖਰੀ ਐਨਰਜੀ ਆ ਜਾਂਦੀ ਆ। ਹੁਣ ਲੱਗਦਾ ਜਿਵੇਂ ਸਹੀ ਹੋਊਗਾ ਇੱਦਾਂ ਲੱਗਦਾ ਮੈਨੂੰ। ਪਤਾ ਸੀ ਨਾ ਫੀਤੇ ਲੈਣੇ ਆਪਾਂ ਨੇ 5-6 ਪੈਕਟ, ਇੱਕ ਪੈਕਟ ਦੇ ਵਿੱਚ ਹੁੰਦੇ ਆ 3 ਕਿਲੋ। ਮੰਨ ਲਓ ਜੇ ਆਪਣੇ 5 ਪੈਕਟ ਲੈਣੇ ਤਾਂ 5 ਤੀਏ 15, 15 ਕਿਲੋ ਹੋ ਜਾਣੇ ਆਪਣੇ ਪਤਾ ਨੇ ਫਰੀਤੇ। ਮੰਨ ਲਓ ਵੀ ਲੋਕ ਇੰਨੇ ਖਾਂਦੇ, ਪੀਸ ਉੱਤੇ ਪੈਣੇ ਆ 2 3 4 ਤੇ 1 5, 15 ਕਿਲੋ ਪਤਾ ਨੇ ਫਰੀਤੇ ਬੱਚੇ ਖਾਣੇ ਖੁਸ਼ ਹੋਏ ਪੂਰੇ ਐਨ।
ਕਰ ਲਈ ਮਿੱਤਰੋ ਸ਼ਾਪਿੰਗ ਆਪਾਂ ਨੇ, ਸਮਾਨ ਲਿਆ ਕੁਝ ਘਰ ਵਾਸਤੇ ਲੈ ਲਿਆ ਤੇ ਕੁਝ ਆਪਣਾ ਸ਼ਾਪ ਦਾ ਸਮਾਨ ਸੀਗਾ। ਤੇ ਸਮਾਨ ਆਪਣਾ ਅੱਜ ਆਇਆ 85 ਯੂਰੋ ਤੇ 12 ਸੈਂਟ ਦਾ। ਮਹਿੰਗਾਈ ਇਟਲੀ ਦੇ ਵਿੱਚ ਹੁਣ ਦਿਨ ਪਰ ਦਿਨ ਵੱਧਦੀ ਜਾਂਦੀ ਹੈ, ਦਿਨ ਪਰ ਦਿਨ ਰੋਜ਼ ਫਰਕ ਪੈਂਦਾ ਮਹਿੰਗਾਈ ਦਾ। ਘਰ ਵਾਸਤੇ ਦੋ ਚੀਜ਼ਾਂ ਸਿਮਰ ਨੇ ਮੰਗਾਈਆਂ ਸੀਗੀਆਂ, ਇਹ ਆਲੀਓ ਲਸਣ ਤੇ ਆਪਣਾ ਅਦਰਕ। ਮਿੱਤਰੋ ਬਹੁਤ ਜ਼ਿਆਦਾ ਮਹਿੰਗਾ, ਮੈਂ ਦੱਸਦਾ ਕੀ ਰੇਟ ਆ ਅਦਰਕ ਤੇ। ਆ ਦੇਖੋ, ਤਿੰਨ ਗੱਠੀਆਂ ਲਸਣ ਦੀਆਂ ਤੇ ਇਹਦੇ ਵਿੱਚ ਦੋ ਤਿੰਨ ਗਿਣਤੀ ਦੀਆਂ ਹੀ ਹੋਣੀਆਂ ਆਪਣੀ ਅਦਰਕ ਦੀਆਂ। ਇਹ ਆਪਾਂ ਨੂੰ ਆਇਆ ਜਿਹੜਾ ਆਲੀਓ 1 ਯੂਰੋ 79 ਸੈਂਟ ਦਾ ਆਇਆ ਆਲੀਓ। ਆਹ ਵਾਲਾ ਪੀਸ ਕੱਲਾ 1 ਯੂਰੋ 79 ਸੈਂਟ ਦਾ, ਮੰਨ ਲਓ ਵੀ 150 ਰੁਪਏ ਦਾ ਤਿੰਨ ਗੱਠੀ ਲਸਣ ਦੀ ਹੈ, 150 175 ਰੁਪਏ ਦੀ ਇੰਡੀਆ ਦੀਆਂ। ਜੇ ਆਪਾਂ ਇਹਦੀ ਗੱਲ ਕਰੀਏ, ਅਦਰਕ ਦੀ ਗੱਲ ਕਰੀਏ, ਅਦਰਕ ਆਇਆ ਆਲੀਓ 1 ਯੂਰੋ, ਇਹ ਵੀ 80 ਸੈਂਟ ਦੀ ਆਇਆ, 1.80 ਦਾ ਇਹ ਆਇਆ। ਮੰਨ ਲਓ ਵੀ ਇੰਨੀ ਜ਼ਿਆਦਾ ਮਹਿੰਗਾਈ ਆ। 1:10 ਹੋ ਗਏ, ਆਪਾਂ ਨੂੰ ਪੂਰਾ 45 ਮਿੰਟ, ਮਤਲਬ ਪੌਣਾ ਘੰਟਾ ਲੱਗ ਗਿਆ ਮੈਂ ਅੰਦਰੋਂ ਸਮਾਨ ਲੈਣ ਵਾਸਤੇ, ਕਿਉਂਕਿ ਨਾ ਭੀੜ ਬਹੁਤ ਸੀਗੀ। ਸ਼ਨੀਵਾਰ ਨੂੰ ਲੋਕ ਸਾਰਾ ਦਿਨ ਫਿਰ ਸਵੇਰੇ ਸ਼ੋਪਿੰਗ ਕਰੀ ਜਾਂਦੇ ਆ। ਬਸ ਹੁਣ 1:30 2 ਵਜੇ ਤੱਕ ਮਾਰਕੀਟ ਲਗਭਗ ਸਾਰੀ ਵਿਹਲੀ ਹੋਣੀ, ਦੁਬਾਰਾ ਫੇਰ ਦੁਬਾਰਾ ਸਮਾਨ ਲਾਉਣਾ ਪੈਣਾ ਉਹਨੂੰ। ਤੇ ਆਪਾਂ ਤਾਂ ਹੀ ਪਹਿਲਾਂ ਸਮਾਨ ਆ ਕੇ ਲੈ ਜਾਂਦੇ ਆ। ਜੇ ਆਪਾਂ ਸ਼ਾਮ ਨੂੰ ਸਮਾਨ ਲੈਣ ਵਾਸਤੇ ਆਈਏ ਨਾ, ਅੱਧਾ ਸਮਾਨ ਤਾਂ ਮਿੱਤਰੋ ਮਿਲਦਾ ਵੀ ਹੈ ਨਹੀਂ, ਕਿਉਂਕਿ ਲੋਕ ਪਹਿਲਾਂ ਹੀ ਲੈ ਜਾਂਦੇ ਆ। ਖਾਸ ਤੌਰ ਤੇ ਵੀਕਐਂਡ ਜਿੱਦਾਂ ਹੁੰਦਾ, ਆਮ ਦਿਨਾਂ ਵਿੱਚ ਤਾਂ ਚਲੋ ਫਿਰ ਵੀ ਚੱਲ ਸਮਾਨ ਮਿਲੀ ਮੁਲੀ ਜਾਂਦਾ। ਰੋਟੀ ਪਾਣੀ ਛਕ ਲਈ ਮਿੱਤਰੋ ਆਪਾਂ ਨੇ, ਚੌਲ ਬਣਾਏ ਸੀ ਸਿਮਰ ਨੇ ਬਹੁਤ ਟੌਪ ਦੇ, ਚੌਲ ਚੂ ਖਾ ਕੇ ਤੇ ਹੁਣ 2 ਘੰਟੇ ਰੈਸਟ ਕਰਦੇ ਆ। ਟਾਈਮ ਦੀ ਗੱਲ ਕਰੀਏ 2:30 ਵੱਜ ਗਏ ਆ। ਸ਼ਮਾ ਲਿਆਵਾਂ ਕੰਬਲ ਚੱਕ ਕੇ ਮੇਰਾ।
ਹਾਂਜੀ, ਆਹ ਵਾਲਾ ਕੰਬਲ ਆਪਣਾ।
ਆਪਣੀ ਪੱਕੀ ਜਗ੍ਹਾ ਹੁੰਦੀ ਹੈ ਮਿੱਤਰੋ ਆਹ ਵਾਲੀ ਸੌਣ ਦੀ।
ਤੇ
ਇੱਥੇ ਮੈਂ ਇੱਥੇ ਸੌਂ ਜਾਣਾ, ਗੁਰਸ਼ਾਨ ਵੀ ਨੇ ਪਾਪਾ ਦੇ ਨਾਲ ਟੀਵੀ ਲਾ ਲੈਣਾ, ਟੀਵੀ ਦੇਖਦੇ ਦੇਖਦੇ ਮੈਂ ਘੰਟਾ ਘੰਟਾ ਰੈਸਟ ਕਰ ਲੈਣੀ, ਠੀਕ ਹੈ ਨਾ? ਨਹੀਂ, ਅੱਛਾ ਸੈੱਟ ਕਰ ਦੂੰਗਾ। ਲਿਓ ਕੰਬਲ ਦਾਲੇ ਦੇ ਦਿੱਤਾ ਜਾਵੇ। ਤੇ ਤੁਹਾਨੂੰ ਮਿੱਤਰ ਹੁਣ ਮਿਲਾਂਗੇ ਆਪਾਂ ਉੱਠ ਕੇ ਠੀਕ ਹੋ ਕੇ ਐਨ। ਬਾਏ। ਟਾਈਮ 5:45 ਹੋ ਗਿਆ ਮਿੱਤਰੋ, ਉੱਠ ਖੜੇ ਆਪਾਂ, ਪਰ ਸਿਹਤ ਵਿੱਚ ਕੋਈ ਫਰਕ ਨਹੀਂ ਪਿਆ ਹੈਗਾ, ਸਿਹਤ ਉਦਾਂ ਹੀ ਆ ਹਲੇ ਵੀ। ਸਮਾਂ ਦੇ ਪਹਿਲਾਂ ਬੁਖਾਰ ਦੇ ਵਿੱਚ ਥੋੜਾ ਵਾਧਾ ਹੀ ਹੋ ਗਿਆ, ਬੁਖਾਰ ਚੜ ਗਿਆ ਥੋੜਾ ਜ਼ਿਆਦਾ, ਗੋਲੀ ਲੈ ਕੇ ਪਿਆ ਸੀਗਾ। ਹੁਣ ਆਪਾਂ ਘੁੱਟ ਚਾਹ ਛਕਦੇ ਹਾਂ, ਚਾਹ ਘੁੱਟ ਛਕ ਕੇ ਫਿਰ ਆਪਾਂ ਆਪਣੀ ਚੱਲਦੇ ਹਾਂ ਸ਼ੌਪ ਤੇ। ਤੇ ਅੱਜ ਇੱਦਾਂ ਹੀ ਬੁਖਾਰ ਦੇ ਵਿੱਚ ਕੰਮ ਕਾਰ ਕਰਦੇ ਹਾਂ।